Waheguru ਜੀ ਕੀ ਫਤਿਹ।
Waheguru ji ਕੀ ਫਤਿਹ। ਤੁਹਾਡੀ ਸਾਰਿਆਂ ਦੀ ਆਵਾਜ਼ ਆਪਸ ਵਿੱਚ ਗੱਲਾਂ ਕਰਦਿਆਂ ਦੀ ਨਹੀਂ ਆਉਣੀ ਚਾਹੀਦੀ, ਜੇ ਤੁਸੀਂ ਗੁਰਮਤਿ ਸਿਖਲਾਈ ਕੈਂਪ ਵਿੱਚੋਂ ਕੁਝ ਸਿੱਖਿਆ ਹੈ ਤਾਂ। ਗੱਲ ਇਹ ਹੈ ਵੀ ਵੀਰ ਰਜਿੰਦਰ ਸਿੰਘ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਸਾਰਾ ਸਾਲ ਇਸ ਕੈਂਪ ਨੂੰ ਯਾਦ ਰੱਖਣਾ, ਪਰ ਇੱਕੋ ਹੀ ਗੱਲ ਹੈ ਵੀ ਤੁਸੀਂ ਸਾਰੇ ਆਰਾਮ ਨਾਲ ਬੈਠੋ, ਥੋੜਾ ਜਿਹਾ ਸਮਾਂ ਆਪਾਂ ਟਿਕ ਕੇ ਬੈਠੀਏ। ਜੇ ਕੋਈ ਬੱਚਾ ਕਵਿਤਾ ਬੋਲ ਰਿਹਾ ਤਾਂ ਆਪਾਂ ਸਾਰੇ ਸੁਣੀਏ। ਜੇ ਇੱਥੇ ਕਵਿਤਾ ਬੋਲਣ ਵਾਲੇ ਬੱਚੇ ਦੀ ਕਵਿਤਾ ਤੁਸੀਂ ਨਹੀਂ ਸੁਣੋਗੇ ਤਾਂ ਤੁਹਾਡੀ ਕਵਿਤਾ ਕੋਈ ਕਿਉਂ ਸੁਣੂਗਾ? ਚੰਗੀਆਂ ਚੀਜ਼ਾਂ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਨਾਲ ਸ਼ੇਅਰ ਕਰਨੀਆਂ ਚਾਹੀਦੀਆਂ। ਇਦਾਂ ਹੀ ਹੌਲੀ ਹੌਲੀ ਪਿਆਰੇ ਬੱਚਿਓ ਸਮਾਜ ਖੂਬਸੂਰਤ ਬਣੂਗਾ। ਸਾਰੇ ਦੁਨੀਆ ਦੇ ਬੱਚੇ ਚੰਗੇ ਹੋਣੇ ਚਾਹੀਦੇ ਨੇ ਕਿ ਗੰਦੇ ਹੋਣੇ ਚਾਹੀਦੇ ਨੇ? ਆਪਾਂ ਚੰਗੇ ਕਦੋਂ ਬਣਨਾ? ਆਪਣੇ ਤੋਂ ਸ਼ੁਰੂ ਹੋ ਨਾ ਗੱਲ। ਬੱਚਿਆਂ ਨੂੰ ਗੁਰਦੁਆਰੇ ਬੈਠ ਕੇ ਆਪਸ ਵਿੱਚ ਗੱਲਾਂ ਕਰਨੀਆਂ ਚਾਹੀਦੀਆਂ ਕਿ ਬੋਲਣ ਵਾਲੇ ਦੀ ਗੱਲ ਨੂੰ ਧਿਆਨ ਨਾਲ ਸੁਣਨਾ ਚਾਹੀਦਾ? ਬੋਲੋ, ਆਪਸ ਵਿੱਚ ਗੱਲਾਂ ਕਰਨੀਆਂ ਚਾਹੀਦੀਆਂ ਕਿ ਗੱਲਾਂ ਕਰਨ ਵਾਲੇ ਨੂੰ ਧਿਆਨ ਨਾਲ ਜਿਹੜਾ ਬੋਲ ਰਿਹਾ ਉਹਨੂੰ ਸੁਣਨਾ ਚਾਹੀਦਾ? ਸੁਣਨਾ ਚਾਹੀਦਾ। ਤੁਸੀਂ ਆਪਸ ਵਿੱਚ ਗੱਲਾਂ ਨਹੀਂ ਕਰ ਰਹੇ ਫਿਰ? ਧਿਆਨ ਨਾਲ ਸਮਝਣੀ ਚੀਜ਼। ਤੋ ਅਸੀਂ ਸਾਰੇ ਹੀ, ਦੁਨੀਆ ਦਾ ਹਰ ਮਨੁੱਖ ਇਹ ਸੋਚਦਾ ਆ ਵੀ ਦੁਨੀਆ ਖੂਬਸੂਰਤ ਹੋਵੇ, ਪਰ ਉਹ ਕੋਈ ਦੂਜਾ ਬਣਾਵੇ। ਸਾਨੂੰ ਸਾਰਿਆਂ ਨੂੰ ਦੁਨੀਆ ਖੂਬਸੂਰਤ ਬਣਾਉਣ ਤੋਂ ਪਹਿਲਾਂ ਆਪਣੇ ਆਪ ਨੂੰ ਖੂਬਸੂਰਤ ਬਣਾਉਣਾ ਪੈਣਾ। ਸਾਨੂੰ ਚੰਗੀਆਂ ਆਦਤਾਂ ਆਪਣੇ ਅੰਦਰ ਲੈ ਕੇ ਆਉਣੀਆਂ ਪੈਣੀਆਂ। ਇਹ ਕੈਂਪ ਤਾਂ ਲਾ ਰਹੇ ਹਾਂ ਆਪਾਂ। ਅੱਜ ਦੇ ਯੁੱਗ ਵਿੱਚ ਪਿਆਰੇ ਬੱਚਿਓ, ਕਿਸੇ ਕੋਲ ਵੀ ਤੁਹਾਡੇ ਲਈ ਟਾਈਮ ਨਹੀਂ ਹੈ। ਈਵਨ ਸਾਡੇ ਪੇਰੈਂਟਸ ਕੋਲ ਵੀ ਸਾਡੇ ਲਈ ਟਾਈਮ ਨਹੀਂ ਹੈ, ਮਾਪਿਆਂ ਕੋਲ ਵੀ ਸਾਡੇ ਲਈ ਟਾਈਮ ਨਹੀਂ ਹੈਗਾ। ਪਰ ਜੇ ਕੋਈ ਇਹੋ ਜਿਹੇ ਮੌਕੇ ਤੇ ਟਾਈਮ ਕੱਢ ਕੇ, ਵਕਤ ਕੱਢ ਕੇ ਤੁਹਾਡੇ ਨਾਲ ਦੋ ਚਾਰ ਦਸ ਦਿਨ ਬੈਠ ਕੇ ਗੁਰਮਤਿ ਦੀਆਂ ਗੱਲਾਂ ਕਰਦਾ, ਤਾਂ ਤੁਸੀਂ ਆਪਣੇ ਆਪ ਨੂੰ ਖੁਦ ਕਿਸਮਤ ਬੱਚੇ ਮੰਨਿਆ ਕਰੋ। ਅੱਜ ਸਾਰੀ ਦੁਨੀਆ ਬੜੀ ਫਾਸਟ ਫਾਸਟ ਭੱਜਣਾ ਚਾਹੁੰਦੀ ਹੈ, ਬੜੀ ਛੇਤੀ ਛੇਤੀ ਨਾਲ, ਕਾਹਲੀ ਕਾਹਲੀ ਨਾਲ। ਪਰ ਜਿੱਥੇ ਇਸ ਤਰ੍ਹਾਂ ਦੀਆਂ ਸੰਸਥਾਵਾਂ ਜਾਂ ਇਸ ਤਰ੍ਹਾਂ ਦੇ ਪ੍ਰਚਾਰਕ ਵੀਰ ਨਰਿੰਦਰ ਸਿੰਘ ਹੋਣਾ ਵਰਗੇ ਤੁਹਾਡੇ ਪਿੰਡਾਂ ਵਿੱਚ ਆਣ ਕੇ ਤੁਹਾਡੇ ਬੱਚਿਆਂ ਦੇ ਚੰਗੇ ਭਵਿੱਖ ਲਈ ਇਹਨਾਂ ਨਾਲ ਹਰ ਹਫ਼ਤੇ ਬੈਠਦੇ ਆ, ਸਾਲ ਬਾਅਦ ਅਸੀਂ ਦੋ ਚਾਰ ਦਿਨ ਬੈਠਦੇ ਆ, ਤਾਂ ਇਹਦਾ ਮਤਲਬ ਹੈ ਵੀ ਸਾਡੇ ਤੇ ਗੁਰੂ ਸਾਹਿਬ ਦੀ, ਅਕਾਲ ਪੁਰਖ waheguru ਦੀ ਬਖਸ਼ਿਸ਼ ਹੈ। ਅਸੀਂ ਖੁਦ ਕਿਸਮਤ ਬੱਚੇ ਹਾਂ।
ਪਰ ਜੇ ਤੁਸੀਂ ਧਿਆਨ ਨਾਲ ਗੱਲ ਨਹੀਂ ਸੁਣੋਗੇ, ਤੁਹਾਡੇ ਵਿਹਾਰ ਵਿੱਚ ਤੁਹਾਡੀਆਂ ਗੱਲਾਂ, ਬੱਚੇ ਇੱਧਰ ਧਿਆਨ ਦਿਓ, ਗੱਲਾਂ ਬਾਤਾਂ ਵਿੱਚ ਚੇਂਜ ਨਹੀਂ ਆਊਗੀ, ਤਾਂ ਫਿਰ ਜਿਹੜੇ ਨਵੇਂ ਬੱਚੇ ਆ, ਵੇਖੋ ਕਲਾਸ ਵਿੱਚ ਤੇ ਕੈਂਪ ਵਿੱਚ ਆਉਣ ਵਾਲੇ ਬੱਚੇ ਦਾ ਤੇ ਬਾਕੀ ਬੱਚਿਆਂ ਦਾ ਕੋਈ ਫਰਕ ਹੋਏਗਾ ਤਾਂ ਹੀ ਦੂਜੇ ਬੱਚੇ ਵੀ ਹੌਲੀ ਹੌਲੀ ਕਲਾਸ ਜਾਂ ਕੈਂਪ ਵਿੱਚ ਆਉਣਗੇ, ਤਾਂ ਹੀ ਆਉਣਗੇ ਨਾ ਪਿਆਰੇ ਬੱਚਿਓ। ਤੋ ਆਪਾਂ ਸਾਰਿਆਂ ਨੇ ਅੱਜ ਤੋਂ ਬਾਅਦ ਇਸ ਗੱਲ ਦਾ ਖਾਸ ਧਿਆਨ ਰੱਖਣਾ, ਜਦੋਂ ਅਸੀਂ ਗੁਰਦੁਆਰਾ ਸਾਹਿਬ ਆ ਗਏ ਤਾਂ ਇਹਦਾ ਮਤਲਬ ਅਸੀਂ ਆਪਸ ਵਿੱਚ ਗੱਲਾਂ ਇੱਕ ਦੂਜੇ ਨਾਲ, ਬੋਲੋ, ਆਪਸ ਵਿੱਚ ਗੱਲਾਂ ਕੀ ਕਰਨੀਆਂ ਨੇ? ਹਾਂ, ਆਪਸ ਵਿੱਚ ਗੱਲਾਂ ਅਸੀਂ ਨਹੀਂ ਕਰਨੀਆਂ। ਅੱਛਾ, ਗੁਰਦੁਆਰੇ ਆਣ ਕੇ ਮੱਥਾ ਕਿਹਨੂੰ ਟੇਕਣਾ ਚਾਹੀਦਾ? ਵਾਹ ਜੀ ਵਾਹ, ਕਿਹਨੂੰ ਟੇਕਣਾ ਚਾਹੀਦਾ? ਸਾਰੇ ਸਹਿਮਤ ਹੋ ਇਸ ਗੱਲ ਨਾਲ? ਮੱਥਾ ਕਿਹਨੂੰ ਟੇਕਣਾ ਚਾਹੀਦਾ? ਗੁਰੂ ਗ੍ਰੰਥ ਸਾਹਿਬ ਜੀ ਨੂੰ। ਇਹਦੇ ਤੋਂ ਇਲਾਵਾ ਹੋਰ ਵੀ ਮੱਥਾ ਟੇਕਣਾ ਚਾਹੀਦਾ ਕਿਤੇ? ਹਾਂਜੀ ਪਿਆਰੇ ਬੱਚਿਓ, ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ Sikh ਅਖਵਾਉਣ ਵਾਲੇ ਬੱਚਿਆਂ ਨੂੰ ਜਾਂ Sikh ਅਖਵਾਉਣ ਵਾਲੇ ਪਰਿਵਾਰਾਂ ਨੂੰ ਕਿਤੇ ਹੋਰ ਵੀ ਮੱਥਾ ਟੇਕਣਾ ਚਾਹੀਦਾ? ਨਹੀਂ ਟੇਕਣਾ ਚਾਹੀਦਾ। ਢਿੱਲੇ ਜਿਹੇ ਕਿਉਂ ਬੋਲਦੇ ਹੋ? ਸਾਰਿਆਂ ਦੀ ਆਵਾਜ਼ ਨਹੀਂ ਆਉਂਦੀ। ਕੀ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਸਾਨੂੰ ਕਿਤੇ ਹੋਰ ਮੱਥਾ ਟੇਕਣਾ ਚਾਹੀਦਾ? ਨਹੀਂ ਟੇਕਣਾ ਚਾਹੀਦਾ। ਇਹਦਾ ਮਤਲਬ ਇਹ ਹੋਇਆ ਵੀ ਅਸੀਂ ਅੱਜ ਤੋਂ ਬਾਅਦ ਮੱਥਾ ਸਿਰਫ ਤੇ ਸਿਰਫ ਕਿਹਨੂੰ ਟੇਕਣਾ ਆ? ਕਿਹਨੂੰ ਟੇਕਣਾ ਆ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਅਸੀਂ ਮੱਥਾ ਕਿਤੇ ਹੋਰ ਨਹੀਂ ਟੇਕਣਾ। ਅੱਛਾ ਪਿਆਰੇ ਬੱਚਿਓ, ਧਿਆਨ ਦਿਓ ਮੇਰੇ ਵੱਲ ਇੱਧਰ ਸਾਰੇ। ਸਾਨੂੰ ਸਾਰਿਆਂ ਨੂੰ ਲੜਨਾ ਚਾਹੀਦਾ ਜ਼ਿਆਦਾ ਕਿ ਪੜ੍ਹਨਾ ਜ਼ਿਆਦਾ ਚਾਹੀਦਾ? ਕੀ ਜ਼ਿਆਦਾ ਕਰਨਾ ਚਾਹੀਦਾ? ਅੱਛਾ, ਤੁਸੀਂ ਪੜ੍ਹਦੇ ਜ਼ਿਆਦਾ ਹੋ ਕਿ ਲੜਦੇ ਜ਼ਿਆਦਾ ਹੋ? ਪੜ੍ਹਦੇ ਜ਼ਿਆਦਾ ਹੈ? ਝੂਠ ਨਹੀਂ ਬੋਲਣਾ। ਉਹ ਵੇਖੋ ਮਗਰੋਂ ਇੱਕ ਆਵਾਜ਼ ਆ ਰਹੀ ਥੋੜੀ ਜਿਹੀ, ਕਹਿੰਦੇ ਲੜਦੇ। ਅੱਛਾ, ਬੱਚੇ ਲੜਨ ਨਾਲ ਸਿਆਣੇ ਹੋਣਗੇ ਕਿ ਪੜ੍ਹਨ ਨਾਲ ਸਿਆਣੇ ਹੋਣਗੇ? ਤਾਂ ਤੁਸੀਂ ਲੜਦੇ ਜ਼ਿਆਦਾ ਹੋ ਕਿ ਪੜ੍ਹਦੇ ਜ਼ਿਆਦਾ ਹੋ? ਹੁਣ ਚੇਤਾ ਰੱਖਿਓ ਫਿਰ ਅੱਜ ਤੋਂ ਬਾਅਦ। ਚੰਗੇ ਬੱਚੇ ਲੜਦੇ ਹੁੰਦੇ ਆ? ਚੰਗੇ ਬੱਚੇ ਲੜਦੇ ਹੁੰਦੇ ਆ? ਅੱਛਾ, ਤੁਸੀਂ ਕਦੀ ਨਹੀਂ ਲੜਦੇ ਘਰ ਆਪਣੇ? ਹੁਣ ਤੁਸੀਂ ਕਹਿ ਰਹੇ ਪੜ੍ਹਦੇ ਹੁੰਦੇ ਆ ਅਸੀਂ। ਅਸੀਂ ਸਾਰੇ ਆਪਣੇ ਘਰ ਵਿੱਚ ਲੜਦੇ ਆ ਥੋੜਾ ਥੋੜਾ, ਕਦੀ ਕਦੀ। ਲੜਨਾ ਚਾਹੀਦਾ? ਅੱਜ ਤੋਂ ਬਾਅਦ ਲੜਿਆ ਕਰੋਗੇ ਕਿ ਨਹੀਂ?
ਜਿਹੜਾ ਟਾਈਮ ਲੜਨ ਤੇ ਲਾਉਂਦੇ ਹੋ, ਕਾਹਦੇ ਤੇ ਲਾਓਗੇ ਅੱਜ ਤੋਂ ਬਾਅਦ ਉਹ ਟਾਈਮ? ਵਾਹ ਜੀ ਵਾਹ, ਕਿਹਦੇ ਤੇ ਲਾਓਗੇ? ਅੱਛਾ ਚਲੋ ਚੇਤੇ ਰੱਖਿਓ, ਹੁਣ ਭੁੱਲਿਓ ਨਾ ਇਹ ਗੱਲ, ਅਸੀਂ ਫਿਰ ਵੀ ਪੁੱਛਦੇ ਰਵਾਂਗੇ ਵੀਰਾਂ। ਇੱਕ ਗੱਲ ਹੋਰ ਮੈਨੂੰ ਜਵਾਬ ਦਿਓ, ਸਾਨੂੰ ਸਾਰਿਆਂ ਨੂੰ ਮੋਬਾਈਲ ਜ਼ਿਆਦਾ ਵੇਖਣਾ ਚਾਹੀਦਾ ਕਿ ਕਿਤਾਬਾਂ ਜ਼ਿਆਦਾ ਚਿਰ ਪੜ੍ਹਨੀਆਂ ਚਾਹੀਦੀਆਂ? ਉਹ ਤੇਰੀ, ਅੱਛਾ ਮੋਬਾਈਲ ਨਹੀਂ ਵੇਖਣਾ ਚਾਹੀਦਾ? ਤੁਸੀਂ ਨਹੀਂ ਵੇਖਦੇ ਕੋਈ ਵੀ ਮੋਬਾਈਲ? ਇਹ ਤਾਂ ਉਲਟ ਹੋ ਗਈ ਗੱਲ ਫਿਰ। ਤੁਹਾਡੀ ਜ਼ਿੰਦਗੀ ਨੂੰ ਮੋਬਾਈਲ ਸਵਾਰੂਗਾ ਕਿ ਕਿਤਾਬਾਂ ਸਵਾਰਨਗੀਆਂ? ਮੋਬਾਈਲ ਨਹੀਂ? ਅੱਛਾ ਤੁਸੀਂ ਵੇਖਦੇ ਮੋਬਾਈਲ ਫਿਰ? ਵੇਖ ਲਓ, ਮੰਮੀ ਇੱਥੇ ਨਾਲ ਹੀ ਜੇ ਕਈਆਂ ਦੀਆਂ, ਆਪਾਂ ਪੁੱਛ ਲੈਣਾ ਹੁਣੇ, ਕਈਆਂ ਦੇ ਪਾਪਾ ਹੋਣੇ ਇੱਥੇ ਨਾਲ ਹੀ। ਝੂਠ ਨਹੀਂ ਬੋਲਣਾ। Sikh ਬੱਚੇ ਝੂਠ ਬੋਲਦੇ ਆ? Sikh ਬੱਚੇ ਝੂਠ ਬੋਲਦੇ ਆ? ਤੁਸੀਂ ਸਾਰੇ Sikh ਬੱਚੇ ਹੋ, ਝੂਠ ਨਹੀਂ ਬੋਲਦੇ ਨਾ ਬਿਲਕੁਲ ਵੀ? ਅੱਜ ਤੋਂ ਬਾਅਦ ਤਾਂ ਬਿਲਕੁਲ ਵੀ ਨਹੀਂ ਬੋਲਣਾ, ਹੁਣ ਤਾਂ ਬਿਲਕੁਲ ਨਹੀਂ ਬੋਲਣਾ ਘੱਟੋ ਘੱਟ। ਅੱਛਾ ਹੁਣ ਦੱਸੋ ਮੈਨੂੰ, ਮੋਬਾਈਲ ਜ਼ਿਆਦਾ ਵਧੀਆ ਚੀਜ਼ ਹੈ ਕਿ ਕਿਤਾਬ ਜ਼ਿਆਦਾ ਵਧੀਆ ਚੀਜ਼ ਹੈ? ਤੁਹਾਨੂੰ ਜ਼ਿਆਦਾ ਵਧੀਆ ਕੀ ਲੱਗਦਾ? ਹਾਂ, ਮੋਬਾਈਲ। ਮੋਬਾਈਲ ਨੇ ਤੁਹਾਡਾ ਭਲਾ ਨਹੀਂ ਕਰਨਾ ਪੁੱਤ, ਤੁਹਾਡਾ ਭਲਾ ਕਿਤਾਬ ਨੇ ਕਰਨਾ। ਮੋਬਾਈਲ ਤੁਹਾਨੂੰ ਕੋਈ ਫੜਾਵੇ ਤਾਂ ਵੀ ਨਾ ਫੜਿਆ ਕਰੋ, ਤੇ ਕਿਤਾਬ ਤੁਹਾਡੇ ਕੋਲੋਂ ਕੋਈ ਖੋਵੇ ਤਾਂ ਵੀ ਨਾ ਛੱਡਿਆ ਕਰੋ। ਮੋਬਾਈਲ ਤੁਹਾਨੂੰ ਕੋਈ ਦੇਵੇ ਤਾਂ ਕਹੋ ਵੀ ਨਹੀਂ, ਮੈਂ ਨਹੀਂ ਮੋਬਾਈਲ ਵੇਖਣਾ, ਮੈਂ ਪੜ੍ਹਨਾ ਹੈ। ਕਿਤਾਬ ਤੁਹਾਡੇ ਕੋਲੋਂ ਕੋਈ ਏਦਾਂ ਫੜੇ ਵੀ ਛੱਡ ਦਿਓ, ਰਹਿਣ ਦਿਓ, ਕਿਤਾਬ ਨਹੀਂ ਪੜ੍ਹੀ ਦੀ, ਫਿਰ ਵੀ ਨਹੀਂ ਛੱਡਣੀ। ਏਦਾਂ ਹੀ ਕਰਦੇ ਆ ਤੁਸੀਂ ਸਾਰੇ? ਨਹੀਂ, ਤੁਹਾਨੂੰ ਕਿਤਾਬ ਫੜਾਵੇ ਤੁਸੀਂ ਫੜਦੇ ਨਹੀਂ, ਮੋਬਾਈਲ ਛਡਾਵੇ ਤੁਸੀਂ। ਕਿਤਾਬ ਫੜਨ ਨੂੰ ਜੀ ਨਹੀਂ ਕਰਦਾ ਤੇ ਮੋਬਾਈਲ। ਅੱਜ ਤੋਂ ਬਾਅਦ ਕੀ ਕਰਨਾ ਹੁਣ? ਮੋਬਾਈਲ ਛੱਡਣਾ ਤੇ ਕਿਤਾਬ ਫੜਨੀ ਹੈ, ਕਿਉਂਕਿ ਮੋਬਾਈਲ ਨੇ ਤੁਹਾਡਾ ਭਲਾ ਨਹੀਂ ਕਰਨਾ। ਮੋਬਾਈਲ ਨਾਲ ਤੁਸੀਂ ਅਫਸਰ ਨਹੀਂ ਬਣਨਾ ਕਿਸੇ ਨੇ, ਮੋਬਾਈਲ ਨਾਲ ਤੁਸੀਂ ਟੌਪ ਨਹੀਂ ਕਰਨਾ। ਜੇ ਤੁਸੀਂ ਐਜੂਕੇਸ਼ਨ ਦੇ ਪੱਖ ਤੋਂ, ਪੜ੍ਹਾਈ ਦੇ ਪੱਖ ਤੋਂ ਸਾਰਿਆਂ ਤੋਂ ਅੱਗੇ ਲੰਘਣਾ ਚਾਹੁੰਦੇ ਆ, ਤਾਂ ਤੁਹਾਨੂੰ ਅੱਜ ਇੱਕ ਚੀਜ਼ ਸਾਰਿਆਂ ਨੂੰ ਬੜੇ ਧਿਆਨ ਨਾਲ ਸਮਝ ਲੈਣੀ ਚਾਹੀਦੀ ਹੈ, ਔਰ ਮੈਂ ਨਹੀਂ ਦੱਸ ਰਿਹਾ, ਤੁਸੀਂ ਆਪ ਹੀ ਦੱਸ ਰਹੇ ਹੋ ਮੈਨੂੰ ਵੀ ਉਹਦੇ ਲਈ ਕਿਤਾਬ ਜ਼ਰੂਰੀ ਹੈ। ਪਰ ਜਦੋਂ ਤੁਹਾਨੂੰ ਪ੍ਰੈਕਟੀਕਲ ਕਰਨ ਦੀ ਗੱਲ ਆਉਣੀ ਹੈ, ਉਦੋਂ ਤੁਸੀਂ ਕਿਤਾਬ ਨੂੰ ਨਹੀਂ, ਉਦੋਂ ਤੁਸੀਂ ਮੋਬਾਈਲ ਨੂੰ ਅਹਿਮੀਅਤ ਜ਼ਿਆਦਾ ਦਿੰਦੇ ਹੋ।
ਤੋ ਆਪਾਂ ਦੋ ਤਿੰਨ ਗੱਲਾਂ ਬਹੁਤੀਆਂ ਜ਼ਿਆਦੀਆਂ ਜ਼ੋਰ ਦੇ ਕੇ ਨਹੀਂ। ਪਹਿਲੀ ਗੱਲ ਆਪਾਂ ਸਾਰਿਆਂ ਨੇ ਇਹ ਸਮਝੀ ਹੈ ਵੀ ਅਸੀਂ ਗੁਰਦੁਆਰੇ ਆਣ ਕੇ ਰੌਲਾ ਨਹੀਂ ਪਾਉਣਾ। ਅੱਜ ਤੋਂ ਬਾਅਦ ਗੁਰਦੁਆਰੇ ਆਣ ਕੇ ਰੌਲਾ ਅਸੀਂ, ਜਿੰਨੇ ਬੱਚੇ ਤੁਸੀਂ ਕੈਂਪ ਵਿੱਚ ਆਏ ਹੋ, ਜੇ ਦਸ ਬੱਚੇ ਗੁਰਦੁਆਰੇ ਰੌਲਾ ਪਾ ਵੀ ਰਹੇ ਹੋਣ ਤੇ ਤੁਸੀਂ ਇੱਕ ਬੱਚਾ ਵੀ ਹੋ ਤੇ ਬੜੇ ਪਿਆਰ ਨਾਲ ਗੁਰਦੁਆਰੇ ਬੈਠੇ ਹੋਣੇ ਚਾਹੀਦੇ। ਉਹਨਾਂ ਵੱਲ ਵੇਖ ਕੇ ਤੁਸੀਂ ਵੀ ਰੌਲਾ ਪਾਉਣ ਨਹੀਂ ਲੱਗ ਜਾਣਾ। ਫਿਰ ਪਤਾ ਲੱਗੂਗਾ ਵੀ ਆਹ ਇੱਕ ਬੱਚਾ ਗੁਰਮਤਿ ਕੈਂਪ ਵਿੱਚ ਆਉਂਦਾ ਆ ਤੇ ਆਹ ਦਸ ਬੱਚੇ ਗੁਰਮਤਿ ਕੈਂਪ ਵਿੱਚ ਨਹੀਂ ਆਉਂਦੇ। ਤੇ ਉਹ ਜਿਹੜਾ ਇੱਕ ਬੱਚਾ ਨਹੀਂ ਰੌਲਾ ਪਾ ਰਿਹਾ ਹੋਊਗਾ ਨਾ, ਸਾਰੇ ਉਹਨੂੰ ਪੁੱਛਣਗੇ ਵੀ ਇਹ ਕਿੰਨਾ ਦਾ ਨਿਆਣਾ ਹੈ, ਇਹ ਬੱਚਾ ਕਿੰਨਾ ਦਾ ਹੈ, ਇਹਨੂੰ ਕਿੰਨੀ ਅਕਲ ਹੈ, ਕਿੰਨਾ ਸਿਆਣਾ ਆ। ਤੇ ਆਹ ਦਸ ਬੱਚੇ ਜਿਹੜੇ ਆ, ਇਹਨਾਂ ਨੂੰ ਅਕਲ ਨਹੀਂ ਹੈ, ਇਹਨਾਂ ਇਹ ਸਿਆਣੇ ਨਹੀਂ ਆ, ਇਹ ਗੁਰਦੁਆਰੇ ਵੀ ਰੌਲਾ ਪਾ ਰਹੇ ਆ। ਫਿਰ ਉਸ ਬੱਚੇ ਵੱਲ ਧਿਆਨ ਜਾਊਗਾ ਸਾਰਿਆਂ ਦਾ, ਉਸ ਬੱਚੇ ਨੂੰ ਪੁੱਛਿਆ ਜਾਊਗਾ, ਬੱਚੇ ਤੂੰ ਨਹੀਂ ਰੌਲਾ ਪਾਉਂਦਾ ਇਹਨਾਂ ਵਾਂਗ? ਫਿਰ ਉਹ ਬੱਚਾ ਤੋਤਲੀ ਜਿਹੀ ਜ਼ੁਬਾਨ ਨਾਲ ਦੱਸੇ, ਅਸੀਂ ਕੈਂਪ ਵਿੱਚ ਆਏ ਸਾਂ, ਸਾਨੂੰ ਕੈਂਪ 'ਚ ਪੜ੍ਹਾਉਣ ਵਾਲੇ ਵੀਰਾਂ ਨੇ ਕਿਹਾ ਸੀ ਗੁਰੂ ਦੀ ਹਜ਼ੂਰੀ ਵਿੱਚ ਰੌਲਾ। ਫਿਰ ਲੱਗਦਾ ਰਹੂਗਾ ਨਾ ਸਾਰਾ ਸਾਲ ਕੈਂਪ। ਇੱਥੇ ਕੈਂਪ ਲਾਉਣ ਵਾਲੇ ਵੀਰ ਨਹੀਂ ਵੀ ਹੋਣਗੇ, ਕੈਂਪ ਫਿਰ ਵੀ ਚੱਲ ਰਿਹਾ ਹੋਊ। ਤੇ ਜੇ ਤੁਸੀਂ ਕੱਲ੍ਹ ਨੂੰ ਅੱਜ ਜਿੰਨੇ ਬੱਚੇ ਇੱਥੇ ਬੈਠੇ ਹੋ, ਇਹ ਸਾਰੇ ਹੀ ਬੱਚੇ ਆਮ ਬੱਚਿਆਂ ਨਾਲ ਰਲ ਕੇ ਉੱਦਾਂ ਹੀ ਰੌਲਾ ਪਾ ਰਹੇ ਹੋਏ, ਉੱਦਾਂ ਹੀ ਛਾਲਾਂ ਮਾਰ ਰਹੇ ਹੋਏ। ਛਾਲਾਂ ਮਾਰਨੀਆਂ ਮਾੜੀ ਗੱਲ ਨਹੀਂ, ਉਹਦੇ ਲਈ ਗਰਾਊਂਡ 'ਚ ਜਾਈਦਾ, ਭੱਜੀਦਾ ਆ। ਭੱਜਣਾ ਮਾੜੀ ਗੱਲ ਨਹੀਂ ਹੈ, ਬੱਚਿਆਂ ਲਈ ਭੱਜਣਾ ਚੰਗੀ ਗੱਲ ਹੈ, ਪਰ ਉਹਦੇ ਲਈ ਗਰਾਊਂਡ ਵਿੱਚ ਜਾਈਦਾ ਹੈ। ਗੁਰਦੁਆਰਾ ਗਰਾਊਂਡ ਨਹੀਂ ਹੈ, ਗੁਰਦੁਆਰਾ ਸਾਡੇ ਸਾਰਿਆਂ ਦੇ ਉਸ ਮਹਾਨ ਪਵਿੱਤਰ ਥਾਂ ਹੈ ਜਿੱਥੇ ਸਾਡੇ ਗੁਰੂ ਸਾਹਿਬਾਨ ਦਾ ਪ੍ਰਕਾਸ਼ ਹੁੰਦਾ ਹੈ, ਤੇ ਉੱਥੇ ਅਸੀਂ ਸਾਰਿਆਂ ਨੇ ਬੜੇ ਅਦਬ ਸਤਿਕਾਰ ਦੇ ਨਾਲ ਬਹਿਣਾ ਹੁੰਦਾ ਹੈ। ਗਰਾਊਂਡ ਤੇ ਗੁਰਦੁਆਰੇ ਦਾ ਫਰਕ ਕਰਨਾ ਆਉਣਾ ਚਾਹੀਦਾ ਤੁਹਾਨੂੰ, ਠੀਕ ਹੈ ਪਿਆਰੇ ਬੱਚਿਓ? ਦੂਸਰੀ ਗੱਲ ਇਹਨੂੰ ਚੇਤੇ ਰੱਖਿਓ। ਦੂਸਰੀ ਗੱਲ, ਅੱਜ ਤੋਂ ਬਾਅਦ ਆਪਾਂ ਝੂਠ ਨਹੀਂ ਬੋਲਣਾ। ਅੱਜ ਤੋਂ ਬਾਅਦ ਆਪਾਂ ਸਾਰਿਆਂ ਨੇ, ਤੁਸੀਂ ਬੋਲਦੇ ਝੂਠ ਕਦੀ ਕਦੀ ਬੋਲਦੇ? ਝੂਠ ਬੋਲਣਾ ਚੰਗੀ ਗੱਲ ਹੈ, ਬਹੁਤ ਚੰਗਾ ਝੂਠ ਬੋਲਣਾ, ਸਾਨੂੰ ਸਾਰਿਆਂ ਨੂੰ ਝੂਠ ਬੋਲਣਾ ਚਾਹੀਦਾ। ਨਹੀਂ ਨਹੀਂ, ਚੰਗੀ ਗੱਲ, ਚੰਗੀ ਗੱਲ ਨਹੀਂ ਹੁੰਦੀ। ਅੱਛਾ, ਮਾੜੀ ਗੱਲ ਹੁੰਦੀ ਹੈ? ਬੋਲੋ, ਮਾੜੀ ਗੱਲ ਹੁੰਦੀ ਹੈ? ਅੱਛਾ, ਤੁਸੀਂ ਝੂਠ ਬੋਲਦੇ ਆ?
ਬੋਲੋ, ਬੋਲਦੇ ਆ ਕਦੀ ਕਦੀ? ਤੁਸੀਂ ਚੰਗੀਆਂ ਗੱਲਾਂ ਕਰਦੇ ਆ ਕਿ ਮਾੜੀਆਂ ਵੀ ਕਰਦੇ ਆ? ਤੇ ਝੂਠ ਬੋਲਣਾ ਤੇ ਆਪੇ ਕਹਿੰਦੇ ਮਾੜੀ ਗੱਲ ਹੈ, ਨਾਲੇ ਤੁਸੀਂ ਝੂਠ ਬੋਲਦੇ ਹੋ, ਫਿਰ ਮਾੜੀ ਗੱਲ ਤਾਂ ਕਰ ਰਹੇ ਹੋ ਇੱਕ ਤੁਸੀਂ। ਨਹੀਂ ਬੋਲੋਗੇ ਅੱਜ ਤੋਂ ਬਾਅਦ ਝੂਠ ਬੋਲਣਾ? ਝੂਠ ਬੋਲਣਾ ਤੁਸੀਂ ਦੱਸ ਰਹੇ ਹੋ ਮੈਨੂੰ ਮਾੜੀ ਗੱਲ ਹੈ, ਇਹਦਾ ਮਤਲਬ ਅੱਜ ਤੋਂ ਬਾਅਦ ਆਪਾਂ ਕਿਸੇ ਨੇ ਵੀ ਇਹ ਮਾੜੀ ਗੱਲ ਨਹੀਂ ਕਰਨੀ। ਝੂਠ ਬੋਲਣਾ ਪਾਪ ਹੈ। ਝੂਠ ਬੋਲਣਾ ਲਿਖਿਆ ਹੋਣਾ ਤੁਹਾਡੇ ਸਕੂਲ ਦੀ ਕੰਧ ਤੇ ਵੀ, ਝੂਠ ਬੋਲਣਾ। ਤੁਸੀਂ ਸਾਰੇ ਪਾਪੀ ਥੋੜੀ ਆ, ਵਧੀਆ ਬੱਚੇ ਆ ਤੁਸੀਂ, ਤੇ ਅੱਜ ਤੋਂ ਬਾਅਦ ਤੁਸੀਂ ਕਿਸੇ ਨੇ ਵੀ ਝੂਠ ਨਹੀਂ ਬੋਲਣਾ। ਦੂਜੀ ਗੱਲ, ਤੀਸਰੀ ਗੱਲ, ਅਸੀਂ ਲੜਨਾ ਘੱਟ ਹੈ ਤੇ ਪੜ੍ਹਨਾ, ਅਸੀਂ ਲੜਨਾ ਘੱਟ ਹੈ ਤੇ ਪੜ੍ਹਨਾ, ਪੱਕੀ ਗੱਲ ਹੈ? ਲੜਨਾ ਚੰਗੀ ਗੱਲ ਹੈ ਕਿ ਪੜ੍ਹਨਾ ਚੰਗੀ ਗੱਲ ਹੈ? ਓਕੇ, ਯਾਦ ਰੱਖ ਲਿਓ, ਤਿੰਨ ਗੱਲਾਂ ਹੋ ਗਈਆਂ। ਚੌਥੀ ਗੱਲ, ਅਸੀਂ ਮੋਬਾਈਲ ਜ਼ਿਆਦਾ ਵੇਖਣਾ ਤੇ ਕਿਤਾਬ ਅਸੀਂ ਘੱਟ ਪੜ੍ਹਨੀ ਹੈ। ਕਿਤਾਬ ਜ਼ਿਆਦਾ ਪੜ੍ਹਨੀ ਹੈ? ਅੱਛਾ, ਮੋਬਾਈਲ ਨਹੀਂ ਵੇਖਣਾ, ਪੱਕੀ ਗੱਲ ਹੈ? ਚਲੋ, ਤੁਸੀਂ ਦੱਸਿਆ ਮੈਨੂੰ, ਮੈਂ ਵੀ ਅੱਜ ਤੋਂ ਬਾਅਦ ਕੋਸ਼ਿਸ਼ ਕਰੂੰਗਾ ਤੇ ਤੁਸੀਂ ਵੀ ਸਾਰੇ ਕੋਸ਼ਿਸ਼ ਕਰਿਓ। ਮੈਂ ਤੁਹਾਡੇ ਨਾਲ ਸਹਿਮਤ ਹੋ ਜਾਣਾ, ਆਖੇ ਲੱਗ ਜਾਂਦੇ ਆਪਾਂ ਤੁਹਾਡੇ। ਤੁਸੀਂ ਸਾਰੇ ਸਿਆਣੇ ਬੱਚੇ ਲੱਗ ਰਹੇ ਮੈਨੂੰ। ਅੱਜ ਤੋਂ ਬਾਅਦ ਆਪਾਂ ਮੋਬਾਈਲ ਘੱਟ ਵੇਖਣਾ ਤੇ ਪੜ੍ਹਨਾ ਆਪਾਂ। ਸਿਆਣਿਆਂ ਨੂੰ ਵੀ ਬੇਨਤੀ ਹੈ, ਬੱਚਿਆਂ ਦੇ ਲਾਗੇ ਬਹਿ ਕੇ ਮੋਬਾਈਲ ਨਾ ਵੇਖਿਆ ਕਰੋ, ਘੱਟੋ ਘੱਟ ਬੱਚਿਆਂ ਦੇ ਲਾਗੇ। ਸਿਆਣਿਆਂ ਦੇ ਚਰਨਾਂ 'ਚ ਵੀ ਰਿਕੁਐਸਟ ਹੈ ਮੇਰੀ ਹੱਥ ਜੋੜ ਕੇ, ਜੇ ਬੱਚਿਆਂ ਤੇ ਕੋਈ ਪਰਉਪਕਾਰ ਕਰਨਾ ਨਾ ਅੱਜ ਦੇ ਯੁੱਗ 'ਚ, ਤੇ ਇੱਕ ਪਰਉਪਕਾਰ ਕਰੋ ਆਪਣੇ ਬੱਚਿਆਂ ਦੇ। ਵੈਸੇ ਤਾਂ ਮੋਬਾਈਲਾਂ ਜੋ ਕੁਝ ਅਸੀਂ ਵੇਖਦੇ ਆ ਨਾ, ਕੁਝ ਨਹੀਂ ਹੈਗਾ ਉੱਥੇ। ਮੋਬਾਈਲ ਵੇਖਣਾ ਮਾੜੀ ਗੱਲ ਨਹੀਂ, ਪਰ ਜਿੱਦਾਂ ਅਸੀਂ ਵੇਖਦੇ ਆ ਨਾ, ਉਹ ਚੀਜ਼ਾਂ ਕੁਝ ਨਹੀਂ ਦਿੰਦੀਆਂ ਸਾਨੂੰ। ਤੇ ਜੇ ਤੁਸੀਂ ਮਾਪੇ ਸੱਚੀ ਆਪਣੇ ਬੱਚਿਆਂ ਦਾ ਚੰਗਾ ਭਵਿੱਖ ਘੜਨਾ ਚਾਹੁੰਦੇ ਆ, ਤਾਂ ਆਪਣੇ ਬੱਚਿਆਂ ਦੇ ਕੋਲ ਬੈਠ ਕੇ ਬੱਚਿਆਂ ਨਾਲ ਟਾਈਮ ਸਪੈਂਡ ਕਰਿਆ ਕਰੋ, ਸਮਾਂ ਦਿਆ ਕਰੋ ਬੱਚਿਆਂ ਨੂੰ। ਘਰ 'ਚ ਨਿਆਣੇ ਬੈਠੇ ਹੋਣ ਤੇ ਸਿਆਣਾ ਕੋਈ ਮੋਬਾਈਲ ਤੇ ਲੱਗਾ ਹੋਵੇ, ਤਾਂ ਇਹਦਾ ਮਤਲਬ ਹੈ ਜਦੋਂ ਨਿਆਣੇ ਦੇ ਹੱਥ ਮੋਬਾਈਲ ਆਊਗਾ ਤੇ ਉਹ ਵੀ ਫਿਰ ਮੋਬਾਈਲ ਤੇ ਲੱਗੂਗਾ, ਉਹ ਸਿਆਣਿਆਂ ਨਾਲ ਗੱਲਾਂ ਨਹੀਂ ਕਰੂਗਾ। ਇਸ ਲਈ ਪਰਿਵਾਰ ਆਪਸ ਵਿੱਚ ਰਲ ਕੇ ਬੈਠਿਆ ਕਰੋ। ਬਹੁਤ ਲੋਕ ਕਹਿੰਦੇ ਅੱਜ ਟਾਈਮ ਨਹੀਂ ਆ ਸਾਡੇ ਕੋਲ। ਤੁਸੀਂ ਨਾ, ਜਿਹੜੀ ਸਿਆਣੀ ਸੰਗਤ ਵੀ ਬੈਠੀ ਆ, ਤੁਸੀਂ ਆਪਣੇ ਫੋਨ ਤੇ ਨਾ ਸਕਰੀਨ ਲੱਗ ਜਾਂਦੀ ਉਹਦੇ ਤੇ ਵੀ ਕਿੰਨਾ ਟਾਈਮ ਤੁਸੀਂ ਸਕਰੀਨ ਯੂਜ਼ ਕੀਤੀ ਆਪਣੇ ਫੋਨ ਦੀ, ਔਰ ਕੱਲੀ ਕੱਲੀ ਚੀਜ਼ ਆ ਜਾਂਦੀ ਉਹਦੇ 'ਚ।
ਤੁਸੀਂ ਚੈੱਕ ਕਰਿਓ ਭਲਾ, ਜਿਹੜੇ ਕੰਮ ਕਰਦੇ ਆ ਉਹਨਾਂ ਦੀ ਮੈਂ ਗੱਲ ਨਹੀਂ ਕਰਦਾ, ਕਈਆਂ ਬੰਦਿਆਂ ਦਾ ਕੰਮ ਹੈ ਮੋਬਾਈਲ ਤੇ, ਕੰਪਿਊਟਰ ਤੇ, ਉਹ ਕੰਮ ਕਰਦੇ ਆ, ਉਹਨਾਂ ਦੀ ਗੱਲ ਨਹੀਂ, ਪਰ ਕਈ ਬੰਦੇ ਵਿਹਲੇ ਸਾਰਾ ਸਾਰਾ ਦਿਨ ਕਈ ਵਾਰ, ਔਰ ਖਾਸ ਕਰਕੇ ਤੁਸੀਂ ਬੱਚਿਆਂ ਲਾ ਕੇ ਬੈਠ ਕੇ, ਉਹ ਜਿਹੜਾ ਟਾਈਮ ਹੈ ਨਾ ਤੁਹਾਡਾ, ਉਹ ਟਾਈਮ ਸੱਚੀ ਮੁੱਚੀ ਕਾਊਂਟ ਕਰਨਾ ਸ਼ੁਰੂ ਕਰੋ ਤੁਸੀਂ, ਤੇ ਤੁਹਾਨੂੰ ਪਤਾ ਲੱਗੂਗਾ ਵੀ ਤੁਸੀਂ ਇੱਕ ਦਿਨ ਦੇ ਵਿੱਚ ਘੰਟਿਆਂ ਬੱਧੀ ਟਾਈਮ ਬਰਬਾਦ ਕਰ ਰਹੇ ਹੋ, ਘੰਟਿਆਂ ਬੱਧੀ। ਤੇ ਕਹਿ ਅਸੀਂ ਇਹ ਰਹੇ ਹਾਂ ਵੀ ਟਾਈਮ ਨਹੀਂ ਹੈ ਅੱਜ ਕੱਲ੍ਹ। ਕੋਈ ਬੰਦਾ ਕਿਸੇ ਰਿਸ਼ਤੇਦਾਰ ਨੂੰ ਨਹੀਂ ਮਿਲਦਾ, ਕਿਸੇ ਰਿਸ਼ਤੇਦਾਰ ਕੋਲ ਨਹੀਂ ਜਾਂਦਾ, ਕੋਈ ਆ ਜਾਏ ਉਹਦੇ ਲਾਗੇ ਬਹਿਣਾ ਚੰਗਾ ਨਹੀਂ ਲੱਗਦਾ, ਅਸੀਂ ਕਿਸੇ ਲਾਗੇ ਜਾ ਕੇ ਬਹਿਣਾ ਨਹੀਂ ਚਾਹੁੰਦੇ। ਇੱਕੋ ਹੀ ਬਹਾਨਾ ਆ ਸਾਡੇ ਸਾਰਿਆਂ ਕੋਲ, ਟਾਈਮ ਕਿੱਥੇ ਹੈ, ਟਾਈਮ ਕਿੱਥੇ ਹੈ। ਤੁਸੀਂ ਆਪਣੇ ਮੋਬਾਈਲ ਦੀ ਸਕਰੀਨ ਤੇ ਚੈੱਕ ਕਰਿਓ ਕਿੰਨਾ ਟਾਈਮ ਤੁਸੀਂ ਆਪਣਾ ਅਜਾਈਂ ਗਵਾਉਂਦੇ ਹੋ ਸਿਰਫ ਤੇ ਸਿਰਫ ਮੋਬਾਈਲ। ਏਦਾਂ ਕਈ ਬੰਦੇ ਨਾ ਮੋਬਾਈਲ ਲੈਂਦੇ ਆ, ਏਦਾਂ ਉੱਪਰ ਨੂੰ ਉਹਦੇ ਸ਼ੁਰੂ ਕਰ ਲੈਂਦੇ ਆ ਤੇ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਇਹਦਾ ਐਂਡ ਹੋਊਗਾ ਕਿਤੇ, ਕਿਤੇ ਐਂਡ ਨਹੀਂ ਆਇਆ ਉਹਦਾ। ਧਿਆਨ ਨਾਲ ਸਮਝ ਲਿਓ ਗੱਲ, ਸਿਆਣੇ ਵੀ ਧਿਆਨ ਦਿਓ ਤੇ ਆਪਣੇ ਘਰ ਬੱਚਿਆਂ ਵਿੱਚ ਬੈਠ ਕੇ ਇਹਨਾਂ ਗੱਲਾਂ ਦਾ ਧਿਆਨ ਰੱਖੋ। ਇਹਨਾਂ ਕੈਂਪਾਂ ਵਿੱਚ ਸਾਨੂੰ ਇਹ ਸਾਰਾ ਕੁਝ ਕਿਉਂ ਕਰਨਾ ਪਿਆ? ਅੱਜ ਦੇ ਯੁੱਗ ਵਿੱਚ ਅਸੀਂ ਇੱਕ ਬਿਮਾਰੀ ਕਹਿ ਰਹੇ ਹਾਂ, ਪੰਜਾਬ 'ਚ ਬਹੁਤ ਵੱਡੀ ਬਿਮਾਰੀ ਹੈ, ਉਹ ਨਸ਼ੇ ਦੀ। ਅਸੀਂ ਕਹਿੰਦੇ ਨਸ਼ਾ ਬਹੁਤ ਵੱਧ ਗਿਆ ਤੇ ਅਸੀਂ ਦੋ ਤਿੰਨ ਬੰਦਿਆਂ ਨੂੰ ਇਹਦੇ ਦੋਸ਼ੀ ਮੰਨਦੇ ਹਾਂ ਕਿ ਨਸ਼ਾ ਸਰਕਾਰ ਲੈ ਕੇ ਆਈ ਹੈ। ਅਸੀਂ ਇਹਦਾ ਸਭ ਤੋਂ ਪਹਿਲਾਂ ਅਸੀਂ ਸਰਕਾਰ ਨੂੰ ਦੋਸ਼ੀ ਮੰਨਦੇ ਹਾਂ। ਦੂਜੇ ਨੰਬਰ ਤੇ ਅਸੀਂ ਦੋਸ਼ੀ ਮੰਨਦੇ ਹਾਂ ਇੱਥੋਂ ਦੇ ਪ੍ਰਸ਼ਾਸਨ ਨੂੰ। ਠੀਕ ਹੈ, ਦੋ ਦੋਸ਼ੀ ਨੇ ਸਾਡੇ ਹਿਸਾਬ ਨਾਲ। ਤੇ ਤੀਜੇ ਨੰਬਰ ਤੇ ਦੋਸ਼ੀ ਮੰਨਦੇ ਹਾਂ ਅਸੀਂ ਸ਼ਰਾਬ ਬਣਾਉਣ ਵਾਲਿਆਂ ਨੂੰ। ਤਿੰਨ ਦੋਸ਼ੀ, ਹਾਲਾਂਕਿ ਹੋਰ ਵੀ ਹੋਣਗੇ, ਪਰ ਮੈਨੂੰ ਇਹ ਲੱਗਦਾ ਤਿੰਨਾਂ ਨੂੰ ਅਸੀਂ ਬਹੁਤ ਦੋਸ਼ੀ ਮੰਨਦੇ ਹਾਂ। ਮੇਰਾ ਮੰਨਣਾ ਇਹ ਤਿੰਨੇ ਦੋਸ਼ੀ ਨਹੀਂ ਹੈਗੇ, ਨਾ ਸਰਕਾਰ ਦੋਸ਼ੀ ਹੈ, ਨਾ ਪ੍ਰਸ਼ਾਸਨ ਦੋਸ਼ੀ ਹੈ ਤੇ ਨਾ ਬਣਾਉਣ ਵਾਲੇ ਦੋਸ਼ੀ ਨੇ। ਨਸ਼ਾ ਕਰਨ ਵਾਲਾ ਦੋਸ਼ੀ ਹੈ ਤੇ ਜਿਨ੍ਹਾਂ ਦੇ ਨਿਆਣੇ ਨਸ਼ਾ ਕਰ ਰਹੇ ਆ ਉਹ ਮਾਂ-ਬਾਪ ਦੋਸ਼ੀ ਨੇ। ਪੰਜਾਬ 'ਚ ਨਸ਼ਾ ਨਹੀਂ ਵਧਿਆ। ਮੇਰਾ ਛੋਟਾ ਵੀਰ ਰਜਿੰਦਰ ਸਿੰਘ ਗੱਲ ਕਰ ਰਿਹਾ ਸੀ ਤੁਹਾਡੇ ਨਾਲ ਹੁਣੇ ਵੀ ਨਸ਼ਾ ਕਿਉਂ ਆਇਆ, ਕਿਉਂਕਿ ਬਾਣੀ ਮੁੱਕ ਗਈ। ਜਿਹੜੇ ਘਰ ਵਿੱਚ ਬਾਣੀ ਹੈ ਉੱਥੇ ਨਸ਼ਾ ਨਹੀਂ ਹੈ। ਆਪਣੇ ਪਿੰਡ ਦਾ ਨਾਮ ਹੁਸੈਨਪੁਰਾ ਹੈ। ਹੁਸੈਨਪੁਰੇ 'ਚ ਵੀ ਕੋਈ ਪਰਿਵਾਰ ਐਸੇ ਹੋਣੇ ਆ ਜਿਹੜੇ ਨਸ਼ਾ ਨਹੀਂ ਕਰਦੇ ਹੋਣੇ, ਪੱਕਾ ਹੋਣਗੇ, ਭਾਵੇਂ ਇੱਕ ਹੋਵੇ ਦੋ ਹੋਣ, ਹੋਣਗੇ ਨਾ, ਹੈਗੇ ਆ ਨਾ ਪਰਿਵਾਰ।
ਤੇ ਹੁਸੈਨਪੁਰੇ 'ਚ ਉਹ ਵੀ ਪਰਿਵਾਰ ਹੋਣੇ ਆ ਜਿਨ੍ਹਾਂ ਦੇ ਬੱਚੇ ਨਸ਼ਿਆਂ 'ਚ ਬਰਬਾਦ ਹੋ ਗਏ, ਉਹ ਵੀ ਪਰਿਵਾਰ ਹੋਣਗੇ। ਇਹ ਕਿੱਦਾਂ ਹੋਇਆ ਵੀ ਇੱਕ ਪਰਿਵਾਰ ਨੂੰ ਤੇ ਸਰਕਾਰ ਨਸ਼ੇ ਤੇ ਲਾ ਗਈ ਤੇ ਇੱਕ ਪਰਿਵਾਰ ਬਚ ਗਿਆ? ਜੇ ਤੇ ਸਰਕਾਰ, ਪ੍ਰਸ਼ਾਸਨ ਤੇ ਨਸ਼ਾ ਬਣਾਉਣ ਵਾਲਿਆਂ ਨੇ ਨਸ਼ਾ ਪਰਚਾਇਆ ਤਾਂ ਫਿਰ ਤਾਂ ਸਾਰੇ ਹੁਸੈਨਪੁਰੇ 'ਚ ਹੀ ਪਹੁੰਚਾਇਆ ਹੋਣਾ ਨਾ। ਉਹਨਾਂ ਨੇ ਕੋਈ ਇਦਾਂ ਥੋੜੀ ਮਿੱਥਿਆ ਹੋਣਾ ਵੀ ਪੰਜ ਘਰ ਛੱਡ ਕੇ ਤੇ ਪਚਾਨਵਿਆਂ ਨੂੰ ਨਸ਼ੇ ਤੇ ਲਾਉਣਾ ਆਪਾਂ। ਜਿਹੜੇ ਪੰਜ ਬਚੇ, ਜਿਹੜੇ ਦੋ ਬਚੇ, ਜਿਹੜੇ ਤਿੰਨ ਬਚੇ, ਜਿਹੜਾ ਇੱਕ ਬਚਿਆ ਉਹ ਕਿੱਦਾਂ ਬਚਿਆ? ਤੇ ਜਿੱਦਾਂ ਉਹ ਦੋ ਬਚੇ ਨੇ, ਸਾਰਾ ਪਿੰਡ ਕਿਉਂ ਨਹੀਂ ਬਚ ਸਕਦਾ ਉਹਦਾ? ਇਦਾਂ ਹੀ ਆਪਾਂ ਸਾਰੇ ਸਿਆਣੇ ਵੀ ਧਿਆਨ ਨਾਲ ਸਮਝਿਓ, ਆਪਾਂ ਕਦੀ ਵਾਚਦੇ ਨਹੀਂ ਇਹਨਾਂ ਚੀਜ਼ਾਂ ਨੂੰ। ਬੱਚਿਓ ਧਿਆਨ ਦਿਓ, ਗੱਲਾਂ ਨਾ ਕਰਿਓ, ਮੈਨੂੰ ਦੋ ਮਿੰਟ ਗੱਲ ਕਰ ਲੈਣ ਦਿਓ, ਬਸ ਆਪਾਂ ਸਮਾਪਤੀ ਕਰ ਰਹੇ ਹਾਂ। ਇਦਾਂ ਹੀ ਅਸੀਂ ਸਾਰੇ ਸਿਆਣੇ ਅਖਵਾਉਣ ਵਾਲੇ ਸਮੇਂ ਸਿਰ ਆਪਣੀ ਰਿਸਪੌਂਸਿਬਿਲਟੀ ਨਹੀਂ ਸਮਝਦੇ। ਚੇਤੇ ਰੱਖਿਓ, ਬਾਣੀ ਮੁੱਕੂਗੀ ਤੇ ਨਸ਼ਾ ਆਊਗਾ, ਬਾਣੀ ਆਊਗੀ ਤੇ ਨਸ਼ਾ ਮੁੱਕੂਗਾ। ਬੜਾ ਸਿੰਪਲ ਜਿਹਾ ਫੰਡਾ ਵਾ। ਜਿਹੜੇ ਬੰਦੇ ਗੁਰਦੁਆਰੇ ਆਣਾ ਸ਼ੁਰੂ ਕਰ ਦੇਣਗੇ ਉਹ ਠੇਕੇ ਤੇ ਜਾਣਾ, ਸਿੰਪਲ ਜਿਹੀ ਗੱਲ। ਜਿਹੜੇ ਬੰਦਿਆਂ ਦੇ ਹੱਥ 'ਚ ਗੁਰਬਾਣੀ ਦਾ ਗੁਟਕਾ ਆ ਜਾਊਗਾ, ਉਹ ਸ਼ਰਾਬ ਦੀ ਬੋਤਲ ਨੂੰ ਹੱਥ ਲਾਉਣਾ ਬੰਦ ਕਰ ਦੇਣਾ। ਇਹ ਨਹੀਂ ਹੋ ਸਕਦਾ ਵੀ ਸ਼ਰਾਬ ਦੀ ਬੋਤਲ ਵੀ ਫੜੇ ਬੰਦਾ ਤੇ ਨਾਲ ਗੁਟਕਾ ਵੀ ਫੜੇ, ਦੋਵਾਂ 'ਚ ਇੱਕੋ ਹੀ ਫੜੂਗਾ, ਜਾਂ ਗੁਟਕਾ ਛੱਡੂਗਾ ਜਾਂ ਬੋਤਲ ਛੱਡੂਗਾ। ਜਿਹੜਾ ਬੰਦਾ ਤਮਾਕੂ ਦਾ ਗੁਟਕਾ ਹੱਥ ਵਿੱਚ ਲਊਗਾ ਉਹ ਗੁਰਬਾਣੀ ਦੀ ਵਿਚਾਰਧਾਰਾ ਛੱਡੂਗਾ, ਗੁਰਬਾਣੀ ਦੀ ਪੋਥੀ ਛੱਡੂਗਾ। ਇਦਾਂ ਨਹੀਂ ਹੈ ਵੀ ਪੰਜਾਬ 'ਚ ਬਿਮਾਰੀ, ਕੋਈ ਬਿਮਾਰੀ ਨਹੀਂ ਹੈ ਪੰਜਾਬ 'ਚ। ਅਸੀਂ ਸਾਰੇ ਬਿਮਾਰੀਆਂ ਨੂੰ ਸੱਦੇ ਦਿੰਦੇ ਆ, ਇਨਵਾਈਟ ਕਰਦੇ ਆ, ਇਨਵੀਟੇਸ਼ਨ ਦਿੰਦੇ ਆ ਬਿਮਾਰੀ ਨੂੰ ਅਸੀਂ। ਸਮਾਂ ਨਹੀਂ ਮੈਂ ਉਹਦੇ ਬਹੁਤੇ ਡਿਟੇਲ 'ਚ ਜਾਵਾਂ, ਵੀਰਾਂ ਨੇ ਬਹੁਤ ਗੱਲਾਂ ਤੁਹਾਡੇ ਨਾਲ। ਅਸੀਂ ਕੱਲੀ ਕੱਲੀ ਬਿਮਾਰੀ ਨੂੰ ਇਨਵਾਈਟ ਕਰਦੇ ਆ, ਕੋਈ ਬਿਮਾਰੀ ਆਪੇ ਨਹੀਂ ਆਉਂਦੀ। ਰੱਬ ਕੋਲ ਬਿਮਾਰੀਆਂ ਐਕਸਪਾਇਰ ਨਹੀਂ ਹੋ ਰਹੀਆਂ ਵੀ ਉਹਨੂੰ ਐ ਲੱਗਦਾ ਫਟਾਫਟ ਲੋਕਾਂ ਨੂੰ ਲਾ ਦਿਆਂ ਮੈਂ। ਅਸੀਂ ਕਾਹਲੇ ਆ ਬਿਮਾਰੀਆਂ ਲਵਾਉਣ ਵਾਸਤੇ। ਨਿੱਕੇ ਤੋਂ ਲੈ ਕੇ ਸਿਆਣੇ ਤੱਕ ਸਾਨੂੰ ਸਾਰਿਆਂ ਨੂੰ ਗੁੱਸਾ ਬਹੁਤ ਆਉਂਦਾ, ਆਉਂਦਾ ਹੈ ਨਾ ਸਭ ਨੂੰ। ਔਰ ਕਈ ਵਾਰ ਇੰਨਾ ਗੁੱਸਾ ਆਉਂਦਾ ਵੀ ਬੰਦਾ ਦੋ ਦਿਨ ਰੋਟੀ ਨਹੀਂ ਖਾਂਦਾ। ਆ ਮੇਰੀਆਂ ਭੈਣਾਂ ਨੂੰ ਵੀ ਆਉਂਦਾ ਹੋਣਾ ਕਿਤੇ ਕਿਤੇ ਬੰਦਾ ਰੋਟੀ, ਤੁਸੀਂ ਜਦੋਂ ਗੁੱਸਾ ਆਊ ਸਭ ਤੋਂ ਪਹਿਲਾ ਕਰਮ ਕੀ ਕਰਦਾ ਬੰਦਾ? ਰੋਟੀ ਛੱਡ ਦੋ। ਇਹਦੇ ਨਾਲ ਇੱਕ ਤੇ ਗੁੱਸੇ ਦਾ ਤੇਜ਼ਾਬ ਤੁਹਾਡੇ ਅੰਦਰ ਤੁਹਾਡੇ ਸਰੀਰ ਨੂੰ ਰੋਗ ਲਾਊਗਾ, ਤੇ ਦੂਜਾ ਤੁਸੀਂ ਖੁਰਾਕ ਹੀ ਨਹੀਂ ਦਿੱਤੀ ਸਰੀਰ ਨੂੰ ਜਿਹੜਾ ਘੱਟੋ ਘੱਟ ਤੁਹਾਡੇ ਗੁੱਸੇ ਤੇ ਕਾਬੂ ਤੇ ਪਾ ਸਕੇ, ਤੁਸੀਂ ਦੋਹਰਾ ਨੁਕਸਾਨ ਆਪਣਾ ਕਰ ਲਿਆ।
ਅਸੀਂ ਕਹਿੰਦੇ ਨਿੱਕੇ ਨਿੱਕੇ ਨਿਆਣਿਆਂ 'ਚ ਗੁੱਸਾ ਪਤਾ ਨਹੀਂ ਕਿੱਥੋਂ ਆਇਆ, ਕਿੱਥੋਂ ਆਇਆ ਗੁੱਸਾ ਭਲਾ? ਨਿੱਕੇ ਨਿੱਕੇ ਨਿਆਣਿਆਂ 'ਚ ਗੁੱਸਾ ਕਿੱਥੋਂ ਆਇਆ? ਐਗਜ਼ੈਕਟਲੀ ਤੁਹਾਡੇ ਬੱਚੇ ਨੇ ਹੀ ਜਵਾਬ ਦਿੱਤਾ, ਮੈਂ ਨਹੀਂ ਦੇ ਦਿੱਤਾ, ਪਰ ਬੜਾ ਸਿਆਣਾ ਜਵਾਬ ਹੈ। ਕੋਈ ਕਿਤੇ ਬਾਹਰੋਂ ਚੀਜ਼ਾਂ ਡਿਲੀਵਰ ਕਰ ਹੀ ਨਹੀਂ ਸਕਦਾ, ਜੋ ਮੇਰੇ ਕੋਲ ਹੈ ਉਹੀ ਮੈਂ ਡਿਲੀਵਰ ਕਰਨਾ ਹੈ, ਦੇਣਾ ਹੈ ਆਪਣੀ ਔਲਾਦ ਨੂੰ, ਬੱਚਿਆਂ ਨੂੰ ਦੇਣਾ ਹੈ। ਤੇ ਮਾਂ-ਬਾਪ ਦਾ ਫਰਜ਼ ਬੱਚਿਆਂ ਨੂੰ ਜਨਮ ਦੇਣਾ ਨਹੀਂ ਹੁੰਦਾ, ਬੱਚਿਆਂ ਦੀ ਘਾੜਤ ਘੜਨਾ ਹੁੰਦਾ। ਇਸ ਕਰਕੇ ਰੱਬ ਨੇ ਧਰਤੀ ਤੇ ਆਉਣ ਦਾ ਵਿਧਾਨ ਇਹ ਬਣਾਇਆ ਵੀ ਪਹਿਲਾਂ ਮਾਂ ਆਏਗੀ ਫਿਰ ਪੁੱਤ ਆਏਗਾ। ਕਿਉਂ ਮਾਂ ਪਹਿਲਾਂ ਆਊਗੀ? ਤਾਂ ਕਿ ਮਾਂ ਨੂੰ ਪਤਾ ਹੋਵੇ ਵੀ ਮੈਂ ਕਿਹੋ ਜਿਹੇ ਬੱਚੇ ਨੂੰ ਜਨਮ ਦੇਣਾ ਤੇ ਕਿਹੋ ਜਿਹੀ ਪਰਵਰਿਸ਼ ਕਰਨੀ ਹੈ ਉਹਦੀ, ਇਹ ਜ਼ਿੰਮੇਵਾਰੀ ਹੈ ਉਹਦੀ। ਪ੍ਰਿੰਸੀਪਲ ਗੰਗਾ ਸਿੰਘ ਜੀ ਨੂੰ ਕਿਸੇ ਨੇ ਪੁੱਛਿਆ ਵੀ ਬੱਚੇ ਨੂੰ ਸਿੱਖਿਆ ਚੰਗੀ ਕਦੋਂ ਦੇਣੀ ਚਾਹੀਦੀ? ਉਹ ਕਹਿੰਦੇ ਜਨਮ ਤੋਂ ਇੱਕ ਸਾਲ ਪਹਿਲਾਂ। ਤੇ ਸਵਾਲ ਕਰਨ ਵਾਲਾ ਹੈਰਾਨ ਹੋਇਆ, ਕਹਿੰਦਾ ਜਿਹਦਾ ਜਨਮ ਹੀ ਨਹੀਂ ਹੋਇਆ ਉਹਨੂੰ ਸਿੱਖਿਆ ਕਿੱਦਾਂ ਦੇਵਾਂਗੇ? ਤੇ ਪ੍ਰਿੰਸੀਪਲ ਗੰਗਾ ਸਿੰਘ ਨੇ ਜਵਾਬ ਦਿੱਤਾ ਸੀ, ਜਿਹਨੇ ਜਨਮ ਦੇਣਾ ਉਹਨੂੰ ਸਿੱਖਿਆ ਦਿਓ, ਜਿਹੋ ਜਿਹੀ ਸਿੱਖਿਆ ਉਹਦੇ ਕੋਲ ਹੋਏਗੀ ਉਹੋ ਜਿਹੀ ਔਲਾਦ ਜੰਮੇਗੀ। ਇਹ ਚੇਤਾ ਰੱਖਿਓ। ਤੇ ਜਿੰਨਾ ਜਿੰਨੀ ਇੰਡਸਟਰੀ ਹੈ, ਜਿੰਨਾ ਗਾਉਣ ਵਾਲਾ ਮਹਿਕਮਾ ਆ, ਜਿੰਨੀਆਂ ਅਖਬਾਰਾਂ ਨੇ, ਇਹ ਸਾਰੀਆਂ ਸਾਰੀਆਂ ਦੀਆਂ ਸਾਰੀਆਂ ਦਾ ਜ਼ੋਰ ਇਹ ਲੱਗਾ ਹੋਇਆ ਵੀ ਸਮਾਜ ਕਰਪਟ ਹੋ ਜੇ ਫਟਾਫਟ, ਤਾਂ ਕਿ ਵੇਖੋ ਜੇ ਮਾੜੇ ਅਨਸਰ ਸਮਾਜ ਵਿੱਚ ਨਾ ਹੋਣ ਤੇ ਅਖਬਾਰ ਦੀ ਖਬਰ ਨਹੀਂ ਬਣਦੀ। ਧਿਆਨ ਨਾਲ ਸਮਝਿਓ ਸਾਰੇ, ਇਹ ਗੱਲ ਸਿਆਣਿਆਂ ਦੇ ਸਮਝਣ ਵਾਲੀ ਹੈ। ਜੇ ਭੈੜੀਆਂ ਘਟਨਾਵਾਂ ਦੁਨੀਆ 'ਚ ਵਾਪਰਨੋਂ ਹਟ ਜਾਣ ਤਾਂ ਬੜੇ ਲੋਕਾਂ ਦਾ ਬਿਜ਼ਨਸ ਬੰਦ ਹੋ ਜਾਣਾ ਇੱਥੇ। ਮਾੜੇ ਬੰਦਿਆਂ ਦੇ ਸਿਰ ਤੇ ਕਈ ਬੰਦਿਆਂ ਦੇ ਕਰੋੜਾਂ ਦੇ ਕਾਰੋਬਾਰ ਚੱਲਦੇ ਆ, ਤੇ ਉਹ ਕਾਰੋਬਾਰੀ ਬੰਦੇ ਨਹੀਂ ਚਾਹੁੰਦੇ ਵੀ ਤੁਸੀਂ ਠੀਕ ਹੋ ਜਾਓ, ਕਿਉਂਕਿ ਤੁਸੀਂ ਉਹਨਾਂ ਦੇ ਪ੍ਰੋਡਕਟ ਹੋ, ਤੁਸੀਂ ਮਾਰਕੀਟ ਦਾ ਹਿੱਸਾ ਹੋ ਉਹਨਾਂ ਦੀ। ਲੋਕ ਲੜਨੋਂ ਹਟ ਜਾਣ, ਭਿੜਨੋਂ ਹਟ ਜਾਣ, ਸ਼ਰਾਬਾਂ ਪੀਣੋਂ ਹਟ ਜਾਣ, ਵਿਕਾਰ ਭੋਗਣੋਂ ਹਟ ਜਾਣ, ਥਾਣੇ, ਕਚਹਿਰੀਆਂ, ਕੋਰਟ, ਵਕੀਲ ਵਿਹਲੇ ਹੋ ਜਾਣਗੇ ਸਾਰੇ। ਕਿਉਂ ਵਿਹਲੇ ਹੋਣ ਦੇਣਗੇ ਤੁਹਾਨੂੰ? ਤੁਸੀਂ ਗਲੀ 'ਚ ਲੜਦੇ ਹੋ, ਭਿੜਦੇ ਹੋ, ਇੱਕ ਦੂਜੇ ਨੂੰ ਉੱਚਾ ਨੀਵਾਂ ਵਿਖਾਉਂਦੇ ਹੋ, ਗਾਲੋ ਗਾਲੀ ਹੁੰਦੇ ਹੋ, ਫਿਰ ਥਾਣੇ ਕਚਹਿਰੀਆਂ 'ਚ ਜਾਂਦੇ ਹੋ, ਫਿਰ ਸਾਰੇ ਸਾਲ ਦੀ ਕੀਤੀ ਹੋਈ ਕਮਾਈ ਕਿਸੇ ਦੀ ਜੇਬ 'ਚ ਪਾਉਂਦੇ ਹੋ। ਉਹ ਬਿਜ਼ਨਸ ਨੇ ਬਹੁਤ ਵੱਡੇ ਉਹਨਾਂ ਦੇ, ਉਹ ਤਾਂ ਚੱਲਦੇ ਆ ਕਿਉਂਕਿ ਅਸੀਂ ਕਮਲੇ ਆ। ਸਾਰਾ ਸਾਲ ਤੁਸੀਂ ਆਪਣੇ ਨਿਆਣਿਆਂ ਨੂੰ ਟਾਈਮ ਨਹੀਂ ਦਿੰਦੇ, ਬੱਚਿਆਂ ਨੂੰ ਟਾਈਮ ਨਹੀਂ ਦਿੰਦੇ, ਬੱਚੀਆਂ ਨੂੰ ਟਾਈਮ ਨਹੀਂ ਦਿੰਦੇ ਜਦੋਂ ਤੁਹਾਡੇ ਟਾਈਮ ਦੀ ਲੋੜ ਹੁੰਦੀ ਹੈ। ਅਸੀਂ ਜ਼ੋਰ ਲਾਇਆ ਹੁੰਦਾ ਵੀ ਕਮਾਈ ਵੱਧ ਕਰ ਲਈਏ, ਤੇ ਉਹ ਕਮਾਈ ਕਰਕੇ ਅਸੀਂ ਜੇਬਾਂ ਕਿਸੇ ਹੋਰ ਦੀਆਂ ਭਰੀ ਜਾਂਦੇ ਆ। ਮੈਂ ਕਮਾਈ ਕਰਨ ਤੋਂ ਮਨਾ ਨਹੀਂ ਜੇ ਕਰਦਾ, ਮੇਰੀ ਗੱਲ ਦੇ ਕੋਈ ਮਤਲਬ ਇਹ ਨਾ ਕੱਢ ਲੈ ਵੀ ਸ਼ਾਇਦ ਗਿਆਨੀ ਜੀ ਕਹਿੰਦੇ ਸਾਨੂੰ ਕਮਾਈ ਨਹੀਂ ਕਰਨੀ, ਕਰਨੀ ਚਾਹੀਦੀ ਹੈ, ਪਰ ਬੱਚਿਆਂ ਲਈ ਕਮਾਈ ਕਰਦੇ ਹੋ ਤੇ ਬੱਚਿਆਂ ਤੇ ਲਾਓ, ਪਰਿਵਾਰ ਲਈ ਕਮਾਈ ਕਰਦੇ ਹੋ ਤੇ ਪਰਿਵਾਰ ਤੇ ਖਰਚੋ, ਪਰਿਵਾਰ ਵਿੱਚ ਬੈਠੋ।
ਸੋ ਇਸ ਲਈ ਇਹ ਸਾਰੀਆਂ ਚੀਜ਼ਾਂ ਗੁਰਬਾਣੀ ਵਿੱਚੋਂ ਮਿਲਣਗੀਆਂ। ਕਿਤੇ ਨਹੀਂ ਕੋਈ ਦੱਸਦਾ ਵੀ ਗੁੱਸਾ ਨਹੀਂ ਕਰਨਾ ਚਾਹੀਦਾ। ਸਾਰੇ ਲੋਕ ਕਹਿੰਦੇ ਨੇ ਇੱਕ ਦੀਆਂ ਚਾਰ ਸੁਣਾਉਣੀਆਂ ਚਾਹੀਦੀਆਂ ਨੇ, ਇੱਕ ਦੀਆਂ ਚਾਰ। ਗੁਰਬਾਣੀ ਕਹਿੰਦੀ ਹੈ ਚੁੱਪ ਕਰ ਜਾਣਾ ਚਾਹੀਦਾ ਹੈ। ਚੁੱਪ ਕਰਨ ਨਾਲ ਗੁੱਸਾ ਠੀਕ ਹੋ ਜਾਂਦਾ। ਤੁਹਾਡੇ ਬਾਰੇ ਕੋਈ ਬੋਲ ਰਿਹਾ ਨਾ ਘਰ ਵਿੱਚ, ਤੇ ਤੁਸੀਂ ਜੇ ਗਾੜੀਓਂ ਉਦਾਂ ਹੀ ਆਰਗੂ ਕਰਨਾ ਸ਼ੁਰੂ ਕਰ ਦੋਗੇ ਤੇ ਗੁੱਸਾ ਵਧੂਗਾ ਕਿ ਘਟੂਗਾ? ਘਟੂਗਾ ਕਿਵੇਂ? ਜੇ ਗੁਰਬਾਣੀ ਤੋਂ ਸਿੱਖ ਲੋਗੇ, ਜਿੱਥੇ ਬੋਲਣ ਹਰੀਏ ਤਿੱਥੇ ਚੰਗੀ ਚੁੱਪ। ਗੁਰੂ ਸਾਹਿਬ ਕਹਿੰਦੇ ਚੁੱਪ ਕਰ ਜਾਓ ਘੜੀ, ਬੋਲ ਲੈਣ ਦਿਓ ਇਹਨੂੰ। ਕੱਲਾ ਬੰਦਾ ਕਿੰਨਾ ਕੁ ਚਿਰ ਬੋਲੂਗਾ? ਨਹੀਂ ਬੋਲ ਸਕਦਾ ਉਹ। ਦੁਨੀਆ ਦੀ ਕੋਈ ਲੜਾਈ ਹੱਥੋਂ ਪਾਈ ਤੋਂ ਸ਼ੁਰੂ ਨਹੀਂ ਹੁੰਦੀ, ਜ਼ੁਬਾਨ ਤੋਂ ਸ਼ੁਰੂ ਹੁੰਦੀ ਹੈ, ਮੁੱਕਦੀ ਹੱਥ ਤੇ ਆਣ ਕੇ। ਤੇ ਗੁਰੂ ਸਾਹਿਬ ਤਾਂ ਹੀ ਕਹਿੰਦੇ ਵੀ ਜ਼ੁਬਾਨ ਨੂੰ ਇੰਨੀ ਸਿਆਣੀ ਬਣਾ ਲਾ ਵੀ ਹੱਥੋਂ ਪਾਈ ਤੱਕ ਜਾਣ ਨਾ ਦੇਵੇਗਾ। ਜਦੋਂ ਜ਼ੁਬਾਨ ਤੇ ਕੰਮ ਕਰੋਗੇ ਨਾ ਤੁਸੀਂ, ਜ਼ੁਬਾਨ ਤੇ, ਮੈਂ ਅਕਸਰ ਹੀ ਉਦਾਹਰਣ ਦਿੰਦਾ ਸਾਰਿਆਂ ਥਾਵਾਂ ਤੇ, ਸਾਡੇ ਸਰੀਰ ਨੂੰ ਕੁਦਰਤ ਨੇ ਕੰਨ ਦੋ ਲਾਏ ਨੇ ਤੇ ਜ਼ੁਬਾਨ ਇੱਕ ਲਾਈ ਹੈ। ਇਹਦਾ ਮਤਲਬ ਇਹ ਹੈ ਅਸੀਂ ਸੁਣਨਾ ਵੱਧ ਹੈ ਤੇ ਬੋਲਣਾ ਘੱਟ। ਬਸ ਇਹ ਗੱਲ ਪੱਲੇ ਬੰਨ੍ਹ ਲਿਓ, ਸਮਾਂ ਨਹੀਂ ਬਹੁਤਾ, ਇਹਦੇ ਡਿਟੇਲ 'ਚ ਮੈਂ ਹੁਣ ਜਾਵਾਂ। ਇਹ ਸਾਰੀਆਂ ਗੱਲਾਂ ਸਾਡੇ ਪੱਲੇ ਬੰਨ੍ਹਣ ਵਾਲੀਆਂ, ਆਪਾਂ ਮੈਂ ਉਸ ਬੰਨੇ ਵਾਪਸ ਪਰਤਣਾ ਚਾਹੁੰਦਾ। ਬੱਚਿਆਂ ਨੇ ਨਾਲ ਮੈਂ ਗੱਲ ਕਰ ਰਿਹਾ ਸੀ ਵੀ ਬੱਚੇ ਮੈਨੂੰ ਬੜੀਆਂ ਗੱਲਾਂ ਸਿਖਾ ਰਹੇ ਸੀ। ਮਤਾ ਸੋਚੋ ਬੱਚਿਆਂ ਕੋਲ ਸਮਝ ਨਹੀਂ ਹੈ। ਗੱਲ ਇਹ ਅਸੀਂ ਕਦੀ ਬੱਚਿਆਂ ਨਾਲ ਬਹਿੰਦੇ ਨਹੀਂ, ਸਾਡੇ ਅੰਦਰ ਗੈਪ ਪਾ ਦਿੱਤੇ ਗੱਲ ਹੈ। ਇਹ ਨਿਆਣਾ ਮੈਨੂੰ ਕੀ ਸਿਖਾਊਗਾ, ਇਹਦੀ ਸਾਰੀ ਉਮਰ ਲੰਘ ਗਈ, ਉਹ ਹੁਣ ਮੈਨੂੰ ਕੀ ਸਿਖਾਊਗਾ। ਨਾ ਤੁਸੀਂ ਨਿਆਣੇ ਤੋਂ ਸਿੱਖਦੇ ਹੋ, ਨਾ ਤੁਸੀਂ ਸਿਆਣੇ ਤੋਂ ਸਿੱਖਦੇ ਹੋ। ਘਰ 'ਚ ਨਿਆਣਾ ਸਿਆਣੀ ਗੱਲ ਕਰੇ ਤੇ ਆਪਾਂ ਇਹ ਕਹਿ ਕੇ ਚੁੱਪ ਕਰਾ ਦਿੰਦੇ ਹਾਂ ਵੀ ਕੱਲ ਚੁੱਪ ਕਰਕੇ ਬੈਠਾ ਰਹੇ, ਕੱਲ ਜੰਮਿਆ ਸਾਨੂੰ ਅਕਲਾਂ ਦਿੰਦਾ। ਤੁਸੀਂ ਨਿਆਣੇ ਨੂੰ ਵੀ ਚੁੱਪ ਕਰਾ ਦਿੱਤਾ ਕਿਉਂਕਿ ਤੁਹਾਡੇ ਤੋਂ ਛੋਟਾ ਆ ਉਹ। ਅੱਛਾ, ਤੁਹਾਡੇ ਘਰ 'ਚ ਕਿਸੇ ਦਾਨੇ ਸਿਆਣੇ ਬੰਦੇ ਨੇ ਗੱਲ ਕੀਤੀ ਤੁਹਾਡੇ ਨਾਲ, ਜਿਹਦੀ ਦਾੜ੍ਹੀ ਚਿੱਟੀ ਹੈ, ਜਿਹਦੇ ਵਾਲ ਚਿੱਟੇ ਨੇ, ਉਹਨੇ ਗੱਲ ਕਹੀ ਤੇ ਤੁਸੀਂ ਇਹ ਚੁੱਪ ਕਰਕੇ ਬੈਠੇ ਰਹੋ, ਤੁਹਾਡਾ ਵੇਲਾ ਲੰਘ ਗਿਆ। ਉਹ ਕਮਾਲ ਹੈ, ਨਾ ਤੁਸੀਂ ਨਿਆਣੇ ਦੀ ਸੁਣਦੇ ਹੋ, ਨਾ ਤੁਸੀਂ ਸਿਆਣੇ ਦੀ ਸੁਣਦੇ ਹੋ, ਕਿਉਂਕਿ ਆਰਗੂ ਹੈਗਾ ਯਾਰ ਬੰਦੇ ਕੋਲ, ਇੰਨਾ ਕੁ ਤੇ ਬੰਦਾ ਸਿਆਣਾ ਹੋ ਹੀ ਗਿਆ। ਤੋ ਗੁਰੂ ਬਾਬਾ ਮਿਹਰ ਕਰੇ, ਅਸੀਂ ਰਿਜ਼ਲਟ ਅਨਾਉਂਸ ਕਰਨ ਵਾਲੇ ਬੰਨੇ ਵਧੀਏ। ਬਹੁਤ ਗੱਲਾਂ ਨੇ, ਬਹੁਤ ਸਾਰੀਆਂ ਗੱਲਾਂ, ਘੰਟਿਆਂ ਬੱਧੀ ਆਪਾਂ ਇਸ ਵਿਸ਼ੇ ਤੇ ਗੱਲਾਂ ਕਰ ਸਕਦੇ ਹਾਂ। ਇੱਕੋ ਹੀ ਤਰੀਕਾ ਹੈ, ਬਾਣੀ ਦੇ ਲੜ ਲੱਗ ਜਾਓ, ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਇਸ਼ਟ ਮੰਨ ਲਓ। ਇੱਕ ਗੱਲ ਪੱਕਾ ਕਰ ਲਓ ਕਿ ਸਵੇਰੇ ਸ਼ਾਮ ਗੁਰਦੁਆਰੇ ਮੱਥਾ ਟੇਕ ਕੇ ਕੰਮ ਆਰੰਭ ਕਰਨਾ ਤੇ ਮੱਥਾ ਟੇਕ ਕੇ ਰਾਤ ਨੂੰ ਸੌਣਾ। ਮੈਂ ਕਹਿੰਦਾ ਨਸ਼ਿਆਂ ਦਾ ਭੋਗ ਪੈ ਜੂ, ਇੰਨੇ ਨਾਲ ਹੀ ਪੈ ਜੂ ਸਾਡੇ ਘਰ।
ਹੁਣ ਜਿਹੜਾ ਬੰਦਾ ਸ਼ਾਮ ਨੂੰ ਪਤਾ ਨਾ ਵੀ ਗੁਰਦੁਆਰੇ ਮੱਥਾ ਟੇਕ ਕੇ ਆਉਣਾ, ਉਹ ਸ਼ਰਾਬ ਦੀ ਬੋਤਲ ਨਹੀਂ ਖੋਲ ਸਕਦਾ, ਤੇ ਜਿਹਨੇ ਬੋਤਲ ਖੋਲ ਲਈ ਉਹ ਗੁਰਦੁਆਰੇ ਨਹੀਂ ਆ ਸਕਦਾ। ਸਿੰਪਲ ਜਿਹਾ ਫਾਰਮੂਲਾ ਹੈ, ਬਹੁਤੀ ਕੋਈ ਵਿਆਖਿਆ ਦੀ ਲੋੜ ਨਹੀਂ ਹੈ। ਜਿਹਨੇ ਤਮਾਕੂ ਦੀ ਪੁੜੀ ਖਰੀਦ ਲਈ ਉਹ ਗੁਰਦੁਆਰੇ ਨਹੀਂ ਆਊਗਾ, ਜਿਹੜਾ ਗੁਰਦੁਆਰੇ ਆ ਗਿਆ ਉਹ ਤਮਾਕੂ ਦੀ ਪੁੜੀ ਨਹੀਂ ਖਰੀਦੂਗਾ। ਸਿੰਪਲ ਹੈ। ਤੇ ਜਦੋਂ ਖਰੀਦਣੋਂ ਹਟ ਗਏ, ਹਾਲਾਂਕਿ ਤਮਾਕੂ ਦੀ ਪੁੜੀ ਤੇ ਲਿਖਿਆ ਵੀ ਜਾਨਲੇਵਾ, ਮਰੋਗੇ ਇਹਦੇ ਨਾਲ ਤੁਸੀਂ। ਜਾਨਲੇਵਾ ਦਾ ਅਰਥ ਹੈ ਮੌਤ ਹੋਣੀ ਤੇਰੀ ਇਹਦੇ ਨਾਲ, ਤੂੰ ਮਰਨਾ ਹੈ ਇਹਦੇ ਨਾਲ। ਇਹੀ ਅਰਥ ਨੇ ਨਾ ਉਹਦੇ ਵੀ ਜਾਨਲੇਵਾ ਹੈ। ਪਰ ਨਹੀਂ ਸੁਣ ਰਿਹਾ ਬੰਦਾ, ਤਾਂ ਪੜ੍ਹਿਆ ਵੀ ਅਨਪੜ੍ਹ ਹੁੰਦਾ ਹੈ। ਕੱਲਾ ਅਨਪੜ੍ਹ ਅਨਪੜ੍ਹ ਨਹੀਂ ਹੁੰਦਾ, ਪੜ੍ਹਿਆ ਲਿਖਿਆ ਵੀ ਅਨਪੜ੍ਹ ਹੁੰਦਾ। ਧੰਨਵਾਦ ਤੁਹਾਡਾ ਸਾਰਿਆਂ ਦਾ, ਸ਼ੁਕਰਾਨੇ ਗੁਰੂ ਸਾਹਿਬ ਜੀ ਦੇ, ਧੰਨਵਾਦ ਹੈ ਸਾਰੇ ਵੀਰਾਂ ਦਾ, ਵੀਰ ਨਰਿੰਦਰ ਸਿੰਘ, ਵੀਰ ਗੁਰਵਿੰਦਰ ਸਿੰਘ, ਭੈਣ ਪਰਮਜੀਤ ਕੌਰ, ਗੁਰਮਤਿ ਪ੍ਰਚਾਰ ਕੇਂਦਰ ਅਪਰਾ ਦੇ ਸਾਰੇ ਸਹਿਯੋਗੀ, ਇੱਥੋਂ ਦੇ ਹੁਸੈਨਪੁਰਾ ਦੇ ਜਿੰਨੇ ਵੀ ਸਹਿਯੋਗੀ, ਤੁਸੀਂ ਇਹ ਕੋਸ਼ਿਸ਼ ਕਰਦੇ ਹੋ ਕਿ ਅਸੀਂ ਹਰ ਸਾਲ ਬੱਚਿਆਂ ਨਾਲ ਰਲ ਮਿਲ ਕੇ ਬੈਠੀਏ, ਆਵਾਜ਼ ਮਾਰਦੇ ਹੋ, ਤੇ ਸਾਰੇ ਹੀ ਕੋਸ਼ਿਸ਼ ਕਰਿਆ ਕਰੋ ਕਿ ਆਪਾਂ ਇੱਕ ਇੱਕ ਦੋ ਦੋ ਬੱਚਿਆਂ ਨੂੰ ਪ੍ਰੇਰ ਕੇ ਇਹਨਾਂ ਥਾਵਾਂ ਤੇ ਲੈ ਕੇ ਆਈਏ, ਤਾਂ ਕਿ ਸਾਡੀ ਜਿੱਦਾਂ ਦੀ ਲੰਘ ਗਈ ਹੈ ਲੰਘ ਗਈ ਹੈ, ਸਾਡੇ ਬੱਚਿਆਂ ਦੀ ਚੰਗੀ ਬਣ ਜਾਏ, ਉਹਨਾਂ ਦਾ ਜੀਵਨ ਸੋਹਣਾ ਹੋ ਜਾਏ। ਉਹਨਾਂ ਲਈ ਆ ਅਸੀਂ ਸਾਰੇ, ਐਫਰਟ ਹੀ ਸਾਡੇ ਉਹਨਾਂ ਲਈ ਨੇ, ਤੇ ਸਾਨੂੰ ਇਹ ਕਰਦੇ ਰਹਿਣਾ ਚਾਹੀਦਾ। ਗੁਰੂ ਸਾਹਿਬ ਜੀ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ। ਵੀਰ ਰਜਿੰਦਰ ਸਿੰਘ ਜੀ ਸਟੇਜ ਤੇ ਆਉਣਗੇ ਤੇ ਤੁਹਾਡੇ ਨਾਲ ਜਾਂ ਵੀਰ ਰਵਿੰਦਰ ਸਿੰਘ ਜੀ, ਜਿਨ੍ਹਾਂ ਨੇ ਦੋਵਾਂ ਵੀਰਾਂ ਦੇ ਵਿੱਚੋਂ ਰਿਜ਼ਲਟ ਤੁਹਾਨੂੰ ਸਾਰਿਆਂ ਨੂੰ, ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਆਏ ਨੇ, ਉਹਨਾਂ ਬੱਚਿਆਂ ਦਾ ਆਪਾਂ ਸਾਰੇ ਰਲ ਕੇ ਸਨਮਾਨ ਕਰਾਂਗੇ। ਗੁਰੂ ਸਾਹਿਬ ਜੀ ਦਾ ਸ਼ੁਕਰਾਨਾ, ਆਪ ਸਾਰਿਆਂ ਦਾ ਧੰਨਵਾਦ। ਭੁੱਲਾਂ ਚੁੱਕਾਂ ਲਈ ਖਿਮਾ। ਗੱਜ ਕੇ ਫਤਿਹ ਬੁਲਾਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।